ਬਹੁਤ ਵਧੀਆ ਲੱਗਾ, ਕਿਉਂਕਿ ਗੁਰੂ ਸਾਹਿਬ ਦੀ ਜੀਵਨੀ ਬਾਰੇ ਉੱਦਾਂ ਤੇ ਸੁਣਿਆ ਸੀ ਅਸੀਂ ਮੇਨ ਮੇਨ, ਪਰ ਅੱਜ ਪੂਰਾ ਡਿਟੇਲ ਦੇ ਵਿੱਚ ਜਿਵੇਂ ਦੱਸਿਆ, ਦੇਖਣ ਨੂੰ ਮਿਲਿਆ, ਸੋ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ 20 ਤਰੀਕ ਵਾਲੇ ਦਿਨ ਫਰੀਦਕੋਟ ਸਾਹਿਬ ਤੋਂ ਨਗਰ ਕੀਰਤਨ ਚੱਲੇਗਾ, ਜੋ ਲੁਧਿਆਣਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਰੁਕੇਗਾ। 21 ਤਰੀਕ ਨੂੰ ਸਵੇਰੇ ਇੱਥੋਂ ਚੱਲ ਕੇ ਦੁਪਹਿਰ ਦੇ ਟਾਈਮ ਸਾਹਨੇਵਾਲ ਗੁਰਦੁਆਰਾ ਰੇੜੂ ਸਾਹਿਬ, ਫਿਰ ਹੁੰਦਾ ਹੋਇਆ ਸ਼ਾਮ ਨੂੰ ਫਤਿਹਗੜ੍ਹ ਸਾਹਿਬ। ਸੋ ਸੰਗਤਾਂ ਨੂੰ ਬੇਨਤੀ ਕਰੂੰਗਾ ਇਸ ਨਗਰ ਕੀਰਤਨ ਵਿੱਚ ਵੀ ਹਾਜ਼ਰੀ ਲਵਾਉਣ। 23, 24, 25 ਜੋ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ 350 ਸਾਲ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ, ਸਾਰੇ ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਉਸ ਬੱਚਿਆਂ ਦੇ ਸਮੇਤ ਆਪਾਂ ਅਨੰਦਪੁਰ ਸਾਹਿਬ ਜਿਹੜੇ 23, 24, 25 ਗੁਜ਼ਾਰ।
ਅਕਸਰ ਦੇਖਿਆ ਜਾਂਦਾ ਲਾਈਟ ਐਂਡ ਸਾਊਂਡ ਸ਼ੋਅ ਨਵੇਂ ਸਾਲ ਤੇ ਪੱਬਾਂ ਕਲੱਬਾਂ 'ਚ ਮਨਾਇਆ ਜਾਂਦਾ, ਚਲਾਇਆ ਜਾਂਦਾ। ਅੱਜ ਸ਼ਹੀਦੀ ਦਿਹਾੜੇ ਤੇ ਸਰਕਾਰ ਵੱਲੋਂ ਇੱਕ ਪਹਿਲੀ ਵਾਰ ਦੇਖਿਆ ਗਿਆ ਉਪਰਾਲਾ।
ਦੇਖੋ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ, ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਦੀ ਇਸ ਐਡੀ ਵੱਡੀ ਸ਼ਹਾਦਤ ਨੂੰ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350 ਸਾਲਾਂ ਮਨਾਇਆ ਜਾ ਰਿਹਾ, ਇਹ ਪਰਮਾਤਮਾ ਦੀ ਕਿਰਪਾ ਕਹੂੰਗਾ ਜਿਹੜਾ ਨੇ ਇੱਕ ਇਹੋ ਜਿਹੀ ਇਮਾਨਦਾਰ ਸਰਕਾਰ ਬਣਾਈ, ਜਿਹਨੇ ਗੁਰੂ ਸਾਹਿਬਾਂ ਤੋਂ ਹੀ ਸ਼ੁਰੂਆਤ ਕਰਕੇ, ਗੁਰੂ ਸ਼ਹੀਦਾਂ ਤੋਂ ਸ਼ੁਰੂਆਤ ਕਰਕੇ, ਸਭ ਤੋਂ ਵੱਡੇ ਸ਼ਹੀਦ ਹੋਏ ਨੇ ਗੁਰੂ ਸਾਹਿਬ, ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੀ ਜਿਹੜੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸਮੇਤ ਸ਼ਹੀਦੀ ਪ੍ਰਾਪਤ ਕੀਤੀ। ਸੋ ਇਹੋ ਜਿਹੇ ਜਿਹੜੇ ਦਿਨ ਹੈ ਆਉਣ ਵਾਲੇ, ਜਿਹੜੇ ਮਨਾਉਣੇ ਚਾਹੀਦੇ, ਬੱਚਿਆਂ ਨੂੰ ਦਿਖਾਉਣੇ ਚਾਹੀਦੇ, ਤਾਂ ਜੋ ਬੱਚਿਆਂ ਨੂੰ ਸਾਡੇ ਗੁਰੂ ਸਾਹਿਬਾਂ ਨੇ ਦਿੱਤੀਆਂ ਹੋਈਆਂ ਸ਼ਹਾਦਤ ਕੁਰਬਾਨੀਆਂ ਬਾਰੇ ਪਤਾ ਲੱਗ ਸਕੇ।